ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਫਟਾਫਟ ਖਬਰਾਂ। ਆਦੀਆਂ 10 ਵੱਡੀਆਂ ਖਬਰਾਂ ਤੇ ਨਜ਼ਰ ਮਾਰਾਂਗੇ। ਡੇਰਾ ਸਿਰਸਾ ਮੁਖੀ ਰਾਮ ਰਹੀਮ ਨੂੰ ਵੱਡੀ ਰਾਹਤ। ਤਾਂ ਸਿਰਸਾ ਮੁਖੀ ਰਾਮ ਰਹੀਮ ਨੂੰ ਵੱਡੀ ਰਾਹਤ ਦਿੱਤੀ ਗਈ ਹੈ ਤੇ 30 ਦਿਨ ਦੀ ਪੈਰੋਲ ਤੇ ਜੇਲ੍ਹ ਚੋਂ ਬਾਹਰ ਆਇਆ ਡੇਰਾ ਸਿਰਸਾ ਮੁਖੀ। 7 ਸਾਲ ਬਾਅਦ ਡੇਰੇ 'ਚ ਜਾਵੇਗਾ ਰਾਮ ਰਹੀਮ। ਤਾਂ 7 ਸਾਲ ਬਾਅਦ ਡੇਰਾ ਰਾਮ ਰਹੀਮ ਆਪਣੇ ਡੇਰੇ ਸਿਰਸਾ 'ਚ ਜਾਵੇਗਾ। ਪਹਿਲਾਂ ਕਈ ਵਾਰ ਪੈਰੋਲ ਤਾਂ ਮਿਲੀ, ਪਰ ਸਿਰਸਾ 'ਚ ਨਹੀਂ ਜਾ ਸਕਿਆ ਡੇਰਾ ਮੁਖੀ ਰਾਮ ਰਹੀਮ। ਤਾਂ ਹੁਣ ਵੱਡੀ ਰਾਹਤ ਮਿਲੀ ਹੈ ਕਿ 7 ਸਾਲ ਬਾਅਦ ਉਹ ਡੇਰੇ 'ਚ ਪਹੁੰਚ ਚੁੱਕਿਆ ਹੈ। ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੇ ਪੈਰੋਲ ਤੇ ਜਤਾਇਆ ਇਤਰਾਜ਼। ਤਾਂ ਵਾਰ-ਵਾਰ ਜੋ ਸਿਰਸਾ ਮੁਖੀ ਰਾਮ ਰਹੀਮ ਨੂੰ ਪੈਰੋਲ ਦਿੱਤੀ ਜਾ ਰਹੀ ਹੈ, ਤਾਂ ਉੱਥੇ ਹੀ ਸਿੱਖ ਜਥੇਬੰਦੀਆਂ ਵੱਲੋਂ ਅਕਸਰ ਇਤਰਾਜ਼ ਜਤਾਇਆ ਜਾਂਦਾ। ਤਾਂ ਇਸ ਵਾਰ ਫੇਰ ਬਲਜੀਤ ਸਿੰਘ ਦਾਦੂਵਾਲ ਨੇ ਪੈਰੋਲ ਮਿਲਣ ਤੇ ਇਤਰਾਜ਼ ਜਤਾਇਆ। ਰਾਜਾ ਵੜਿੰਗ ਨੇ ਦੇਰ ਰਾਤ ਤੱਕ ਕੀਤਾ ਰੋਸ ਪ੍ਰਦਰਸ਼ਨ। ਤਾਂ ਅੰਮ੍ਰਿਤਸਰ 'ਚ ਜੋ ਆਮ ਆਦਮੀ ਪਾਰਟੀ ਵੱਲੋਂ ਮੇਅਰ ਬਣਾਇਆ ਗਿਆ, ਤਾਂ ਉਸ ਦੇ ਚੱਲਦਿਆਂ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਦੇਰ ਰਾਤ ਤੱਕ ਪ੍ਰਦਰਸ਼ਨ ਕੀਤਾ ਗਿਆ। ਅਮਨ ਅਰੋੜਾ ਨੇ ਅਕਾਲੀ ਦਲ ਦਾ ਕੀਤਾ ਧੰਨਵਾਦ। ਤਾਂ ਜਿਵੇਂ ਹੀ ਬੀਤੇ ਕੱਲ ਆਮ ਆਦਮੀ ਪਾਰਟੀ ਨੇ ਆਪਣਾ ਅੰਮ੍ਰਿਤਸਰ ਵਿੱਚ ਮੇਅਰ ਤੇ ਡਿਪਟੀ ਮੇਅਰ ਬਣਾਇਆ, ਤਾਂ ਉਸ ਦੇ ਚੱਲਦਿਆਂ ਅਕਾਲੀ ਦਲ ਦਾ ਅਮਨ ਅਰੋੜਾ ਵੱਲੋਂ ਧੰਨਵਾਦ ਕੀਤਾ ਗਿਆ। ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਦਿੱਤੀ ਬੰਦ ਦੀ ਕਾਲ। ਤਾਂ ਅੰਮ੍ਰਿਤਸਰ 'ਚ ਜੋ ਵੱਡੀ ਘਟਨਾ ਵਾਪਰੀ ਹੈ ਕਿ ਡਾਕਟਰ ਅੰਬੇਦਕਰ ਦਾ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਨੂੰ ਲੈ ਕੇ ਕਈ ਜ਼ਿਲ੍ਹਿਆਂ 'ਚ ਬੰਦ ਦੀ ਕਾਲ ਦਿੱਤੀ ਗਈ ਹੈ। ਬੀਬੀਐਮ ਤੇ ਪੰਜਾਬ ਵਿਚਾਲੇ ਫਸਿਆ ਪੇਚ। ਤਾਂ ਜੋ ਬੀਬੀਐਮ 'ਚ ਸਕੱਤਰ ਦੀ ਨਿਯੁਕਤੀ ਪੰਜਾਬ ਨੇ ਕੀਤੀ ਸੀ, ਤਾਂ ਉਹ ਬੀਬੀਐਮ ਬੋਰਡ ਨੇ ਰੱਦ ਕਰ ਦਿੱਤੀ ਹੈ, ਜਿਸ ਨੂੰ ਲੈ ਕੇ ਹੁਣ ਦੋਵਾਂ ਪਾਸਿਆਂ ਤੋਂ ਪੇਚ ਫਸਦਾ ਨਜ਼ਰ ਆ ਰਿਹਾ ਹੈ। ਅਕਾਲੀ ਦਲ ਦੇ ਲੀਗਲ ਵੱਲੋਂ ਮੈਂਬਰਸ਼ਿਪ ਮੁਹਿੰਮ ਦਾ ਆਗਾਜ਼। ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੀ ਮੈਂਬਰਸ਼ਿਪ ਦਾ ਆਗਾਜ਼ ਕੀਤਾ ਗਿਆ ਹੈ, ਤਾਂ ਉੱਥੇ ਹੀ ਅਕਾਲੀ ਦਲ ਦੇ ਲੀਗਲ ਸੈੱਲ ਵੱਲੋਂ ਵੀ ਮੈਂਬਰਸ਼ਿਪ ਦੀ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ। ਮਿੱਡੂ ਖੇੜਾ ਕਤਲ ਮਾਮਲੇ 'ਚ ਸਜ਼ਾ ਮਿਲਣ ਤੇ ਭਰਾ ਦਾ ਵੱਡਾ ਬਿਆਨ। ਤਾਂ ਬੀਤੇ ਕੱਲ ਜੋ ਉਮਰ ਕੈਦ ਦੀ ਸਜ਼ਾ ਮਿੱਡੂ ਖੇੜਾ ਕਤਲ ਮਾਮਲੇ ਦੇ ਦੋਸ਼ੀਆਂ ਨੂੰ ਸੁਣਾਈ ਗਈ ਹੈ, ਤਾਂ ਉਸ ਨੂੰ ਲੈ ਕੇ ਅਜੇ ਪਾਲ, ਜੋ ਮਿੱਡੂ ਖੇੜਾ ਦਾ ਵੱਡਾ ਭਰਾ ਹੈ, ਉਸ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਹਜੇ ਲੜਾਈ ਹੋਰ ਲੜਨੀ ਹੈ, ਹਲੇ ਇਨਸਾਫ ਹੋਰ ਲੈਣਾ ਹੈ। ਦਿੱਲੀ 'ਚ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੱਡੀ ਜ਼ਿੰਮੇਵਾਰੀ। ਤਾਂ ਜਿਵੇਂ ਚੋਣਾਂ ਚੱਲ ਰਹੀਆਂ ਨੇ, ਤਾਂ ਉਸ ਦੇ ਚੱਲਦਿਆਂ ਹੀ ਵੱਡੀਆਂ ਜ਼ਿੰਮੇਵਾਰੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਤਾਂ ਗੁਰਦਾਸਪੁਰ ਤੋਂ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਅਤੇ 7 ਵਿਧਾਨ ਸਭਾ ਹਲਕਿਆਂ ਦਾ ਇੰਚਾਰਜ ਲਗਾਇਆ ਗਿਆ ਸੁਖਜਿੰਦਰ ਸਿੰਘ ਰੰਧਾਵਾ ਨੂੰ। ਸੋ ਇਹ ਸਨ ਅੱਜ ਦੀਆਂ ਵੱਡੀਆਂ ਖਬਰਾਂ। ਅਜਿਹੀਆਂ ਹੀ ਹੋਰ ਤਾਜ਼ਾ ਖਬਰਾਂ ਨਾਲ ਮੁੜ ਤੋਂ ਜੁੜਾਂਗੇ, ਬਣੇ ਰਹੋ NRI TV ਨਾਲ।